ਦੋਸਤੋ, ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ bathinda rose garden. Cameraman Vicky ਦੇ ਨਾਲ ਸੈਮਲ।
ਜਿਵੇਂ ਤੁਸੀਂ ਦੇਖ ਸਕਦੇ ਹੋ rosegarden ਤੇ ਇੰਨਾ
ਬਾਈ ਜਾਨ ਹੈ ਨਹੀਂ ਇੰਨੀ, ਉਹ ਤੰਤ ਮੁੱਕੇ ਖੜੇ ਆ, ਤੰਦ ਮੁੱਕੇ ਖੜੇ ਆ ਬਾਈ, ਤੰਦ ਮੁੱਕੇ ਖੜੇ ਆ।
ਕੀ ਹੋ ਗਿਆ, ਕੀ ਹੋ ਗਿਆ?
ਵੀਰੇ, ਇਹਨਾਂ ਤੋਂ ਸਾਵਧਾਨ ਰਹੋ।
ਨਹੀਂ ਨਹੀਂ ਦੇਖ ਸਕਦੇ ਹੋ ਬਈ ਯਾਰ ਤੁਸੀਂ, ਯਾਰ ਆਹ ਦੇਖੋ ਕਿੰਨੀ ਕਿੰਨੀ ਲੱਗੀ ਹੈ ਠੰਡ, ਪਹਿਲਾਂ ਵੈਸੇ ਇੰਨੀ ਹੋਈ ਪਈ ਹੈ।
ਗੋਡੇ ਛਿੱਲੇ ਗਏ ਦੇਖੀ ਬਾਈ ਦੇ ਯਾਰ।
ਗੋਡੇ ਦੋਨੇ ਆ ਬਈ।
ਆਹ ਦੇਖੋ ਮੂੰਹ ਤੇ ਵੀ ਕਿੰਨੀ ਵੱਜੀ ਯਾਰ।
ਮੋਟਰਸਾਈਕਲ। ਮੈਂ ਹੀ ਕਹਿਣਾ ਚਾਹੁੰਦਾ ਯਾਰ ਵੀ ਠੰਡ ਬਹੁਤ ਹੈ ਯਾਰ, ਬਾਈ ਹੋਰਾਂ ਨਾਲ ਬਹੁਤ ਗਲਤ ਹੋਇਆ ਯਾਰ। ਕੁੱਤਿਆਂ ਨੂੰ ਵੀ ਸੋਚਣਾ ਚਾਹੀਦਾ ਮਾੜਾ ਮੋਟਾ।
ਕੁੱਤੇ ਦਾ ਕੀ ਸੋਚਣਾ ਚਾਹੀਦਾ? ਚੱਲ ਕੁੱਤੇ ਸ਼ਰਾਰਤੀ ਤਾਂ ਹੁੰਦੇ ਆ, ਮਤਲਬ ਸਮਝ ਗਿਆ ਮੈਂ, ਪਰ ਵੀਰ
ਸ਼ਰਾਰਤੀ ਹੁੰਦੇ ਆ ਬਾਈ ਇਹ। ਉਹ ਹੁਣ ਉਹ ਬੈਠਾ ਉਹਦੇ ਛੇੜੀ ਜਾਂਦਾ ਬਾਈ ਹੋਰਾਂ ਨੂੰ।
ਸਾਹਮਣੇ ਬੈਠਾ ਹਲੋ।
ਇਹਨਾਂ ਤੋਂ ਡਰੋ ਭਰਾ।
ਹਾਂ, ਡਰ ਕੇ ਰਹੋ ਇਹਨਾਂ ਤੋਂ, ਆਹ ਹੱਥ ਬੰਨੇ।
ਡਰ ਕੇ ਰਹੋ ਤੇ ਆਪਦਾ ਸਾਵਧਾਨੀ ਨਾਲ ਬਾਈਕ ਚਲਾਓ ਹੌਲੀ।
ਤੇ ਬਾਈ ਤੁਸੀਂ ਕਿੱਥੋਂ ਆ ਰਹੇ ਸੀ ਤੇ ਕਿੱਥੇ ਜਾ ਰਹੇ ਸੀ?
ਅਸੀਂ ਜੈਤੋ ਤੋਂ ਆ ਰਹੇ ਸੀ ਦੁਬਾਰਾ, ਇੰਟਰਵਿਊ ਦੇਣ ਲਈ ਆਇਆ ਸੀਗਾ।
ਜੈਤੋ ਤੋਂ ਆ ਰਹੇ ਸੀ ਇੰਟਰਵਿਊ ਦੇਣ ਲਈ। ਜੈਤੋ ਤੋਂ ਆਏ ਤੁਸੀਂ ਹੁਣ?
ਹਾਂਜੀ।
ਦੇਖੋ
ਠੰਡ ਦੀਆਂ ਸੱਟਾਂ ਲੋਟ ਨਹੀਂ ਇੰਨੀਆਂ। ਚੰਗਾ ਵੀਰੇ, ਸਾਰਿਆਂ ਨੂੰ ਮਿਲ ਰਹੇ ਭੈਣੇ, ਹਲੇ ਸਾਨੂੰ ਵੀ ਨਹੀਂ ਮਿਲ ਰਹੇ। ਉਹ ਤੇਰੀ ਮੂੰਹ ਦੇਖ, ਦੁਬਾਰਾ ਬਣਾਈ ਫੇਰ। ਕੀ ਬਾਤ ਹੈ, ਇਹਨੂੰ ਵੀ ਦੇਖ ਲਓ ਯਾਰ ਨਮੂਨੇ ਨੂੰ ਸਾਡੇ ਨੂੰ।
ਚਾਹ ਦੇਖੋ, ਚਾਹ ਦੇਖੋ।
ਇਹ ਹਾਂ, ਹੈਪੀ ਹਨੀ ਸਿੰਘ।
ਆ ਜਾਓ ਬਾਈ ਜੀ,
ਓਏ ਓਏ, ਉਹ ਸਾਹਮਣੇ ਉਹ।
ਆਏ ਬਾਈ ਜੀ, ਲੈ ਕੇ ਜੀ ਤੁਹਾਨੂੰ rose garden, rose garden, rose garden.
ਤਾਂ ਬਈ ਅਸੀਂ rosegarden ਪਹੁੰਚ ਗਏ ਤੇ ਤੁਹਾਨੂੰ ਦਿਖਾਉਂਦੇ ਆ ਅੰਦਰ ਜਾ ਕੇ ਮਾਹੌਲ ਚੋਲ, ਕੀ ਮਾਹੌਲ ਚਾਲ ਆ rosegarden ਦਾ। ਹਾਂਜੀ ਮੇਰੇ ਵੀਰੋ, ਹਾਂਜੀ,
ਆ ਗੱਲ ਸੁਣੋ,
ਹਾਂਜੀ ਵੀਰੇ ਆਇਓ, ਲੈ ਕੇ ਆਇਆ ਤੁਹਾਨੂੰ ਅਸੀਂ rose garden, rose garden.
rose Garden.
ਚਲੋ ਆਇਓ।
ਮੈਨੂੰ ਲੱਗਦਾ ਗਾਇਸ ਉਰੇ ਆਪਾਂ ਨੂੰ ਇੱਕ ਅੱਧਾ ਬੰਦਾ ਮਿਲ ਹੀ ਜਾਣਾ ਜਿਹੜਾ ਆਪਣੇ ਨਾਲ ਗੱਲਾਂ ਬਾਤਾਂ ਕਰ ਸਕੇ ਦਿਲ ਦੀਆਂ ਸਾਡੇ ਨਾਲ।
ਦਿਲ ਦੀਆਂ ਗੱਲਾਂ
ਕਰਾਂਗੇ ਨਾਲ ਨਾਲ
ਕਰਾਂਗੇ ਨਾਲ ਨਾਲ ਬੈਠ ਕੇ
ਅੱਖ ਨਾਲ ਅੱਖ ਤੂੰ ਮਿਲਾ ਦੇ।
ਦਿਲ ਦੀਆਂ ਗੱਲਾਂ। ਤਾਂ ਗਾਇਸ ਅਸੀਂ ਪਹੁੰਚ ਚੁੱਕੇ ਆ rose garden.
Rose garden, rose garden
ਹਾਂਜੀ, ਅਸੀਂ ਕੀ ਕਰ ਇੱਧਰ ਤੋਂ ਆਓ ਮਾੜਾ, ਧੁੱਪ ਚ ਆਓ ਮਾੜਾ।
ਆਇਓ।
ਹਾਂਜੀ,
ਗਾਇਸ ਅਸੀਂ ਇੱਥੇ ਪਰਚੀ ਕਟਾਉਣ ਆਏ ਅਸੀਂ rose garden ਦੀਆਂ, ਰੋਜ਼
ਅੰਕਲ ਜੀ ਪਰਚੀ
ਹੈਪੀ ਹਨੀ ਸਿੰਘ
ਗਾਰਡਨ ਦੀਆਂ।
ਕੱਟਦੇ ਆ।
ਦਿਖਾ ਲਿਓ ਕਿਵੇਂ ਦਾ ਲੱਗਦਾ ਦੇਖੀਏ।
ਆਏ ਬਾਈ ਜੀ, ਆਓ, ਤੁਹਾਨੂੰ ਮੈਂ ਦਿਖਾਉਣਾ ਤੁਹਾਨੂੰ ਇਹਦੇ ਉੱਤੇ ਬਹਿ ਕੇ
rosegarden ਬਹਿ ਕੇ ਦਿਖਾ ਹੈਪੀ।
ਟ੍ਰੇਨ ਚਲਾਈ, ਟ੍ਰੇਨ ਵੀ ਆਈ ਟ੍ਰੇਨ।
ਸਾਰਾ ਕੁਝ ਚਲਾਵਾਂਗੇ, ਪਹਿਲਾਂ ਬੁਲਡੋਜ਼ਰ ਚਲਾ।
ਪਹਿਲਾਂ ਬੁਲਡੋਜ਼ਰ ਚਲਾਓ
ਬਟ ਉਹਦੇ ਚਲਾਣਾ ਹੈਗਾ।
ਹਾਂ, ਮੈਂ ਧੱਕਾ ਲਾਣਾ, ਠੀਕ ਆ, ਤੂੰ ਚਲਾ।
ਲੋ ਬਾਈ ਜੀ, ਗੱਲ ਹੀ ਕਿਹੜੀ ਕੱਢ ਸੀ। ਆਏ ਬਾਈ ਜੀ, ਬੈਠੋ।
ਧਰਤੀ ਤੱਕ।
ਟਣ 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 ਟਨ ਟਣ।
ਹਾਂ ਬਾਬੇ, ਕਦਾਤੀ ਬਸ ਕਮਾਣਾ ਇਹਨਾਂ
ਆਏ ਬਾਈ ਜੀ,
ਇਹਨਾਂ ਦਾ ਹੀ ਫੋਟੋ ਲਓ।
ਤੂੰ ਮੈਨੂੰ ਦੇ ਦੇ ਭੈਣੇ।
10 ਰੁਪਏ ਤੁਹਾਡੇ ਕੋਲ ਹੁੰਦੇ ਸੀ, ਆਹ ਕੁਛ ਕਰ ਰਹੇ ਹੁੰਦੇ।
ਭੈਣੇ ਮੈਂ ਤਾਂ ਆਪ ਗਰੀਬ ਹੈ ਭੈਣੇ, ਮੈਂ ਤਾਂ ਆਪ ਗਰੀਬ ਹਾਂ, ਸੌਣ ਲੱਗੇ ਮੈਂ ਖੁਦ ਸਵੇਰ ਦੀ ਰੋਟੀ
ਚਲੋ
ਹਲੇ ਸਾਨੂੰ ਵੀ ਨਹੀਂ ਮਿਲ ਰਹੇ ਭੈਣੇ, ਹਲੇ ਸਾਨੂੰ ਵੀ ਨਹੀਂ ਮਿਲ ਰਹੇ। ਉਹ ਤੇਰੀ ਮੂੰਹ ਦੇਖ, ਦੁਬਾਰਾ ਬਣਾਈ ਫੇਰ। ਕੀ ਬਾਤ ਹੈ।
ਬਜ਼ੁਰਗਾਂ ਤੋਂ ਬਚ ਕੇ ਰਹਿਓ।
ਤੁਹਾਨੂੰ ਪਤਾ ਹੀ ਹੈ ਥੋੜਾ ਮੋਟਾ। ਆਹ ਦੇਖੋ, ਇਹ ਸਾਡਾ ਮੁੰਡਾ ਤਾਂ ਬਹਿ ਵੀ ਗਿਆ।
ਹਾਂਜੀ ਆਇਓ ਆਇਓ, ਗੱਡੀ ਦੇਤੀ ਜੱਸੂ ਨੇ।
ਆਇਓ ਯਸੂ ਦੇ ਅਸੀਂ ਬੰਦਗੀ ਚ ਲੈ ਕੇ ਜਾਵਾਂਗੇ।
ਆਇਓ ਇਸ ਤੋਂ ਹਾਂ,
ਇਹ ਵਿੱਕੀ ਟਰਾਈ ਸਭ ਬਾਤੇ ਆ ਓਏ।
ਇਹ ਚੀਜ਼ਾਂ ਤੁਹਾਡੇ ਲਈ ਤੇ ਵਧੀਆ, ਤੁਹਾਡੇ ਲਈ ਨਹੀਂ ਬਣੀਆਂ ਇਹ ਚੀਜ਼ਾਂ।
ਇਹ ਚੀਜ਼ਾਂ ਤੁਹਾਡੇ ਲਈ ਨਹੀਂ ਬਣੀਆਂ।
ਇਹ ਹੈਪੀ ਤੂੰ ਵੀ ਕਰੀ, ਠੀਕ ਹੈ?
ਚਲੋ ਮੈਂ ਹੋਰ ਨਾ ਭਰਾਵਾ ਕਿਤੇ ਆਇਆ ਵੱਜਾ ਕਿਤੇ ਤਾਂ ਨੂੰ।
ਆ ਲੈ ਹੈਪੀ ਆਓ, ਹੈਪੀ ਆਪ ਜਨਾਬ ਹੋਏ।
ਮੈਂ ਹੋਰ ਕੀ ਦੇਖੋ ਜੀ, ਜੇ ਮਤ
ਚੱਲ ਚੱਲ
ਮੈਂ ਤਾਂ ਟਰਾਈ ਕਰ ਲਿਆ।
ਬਾਈ ਜਾਨ ਹੈ ਨਹੀਂ ਇੰਨੀ, ਉਹ ਤੰਤ ਮੁੱਕੇ ਖੜੇ ਆ, ਤੰਦ ਮੁੱਕੇ ਖੜੇ ਆ ਬਾਈ, ਤੰਦ ਮੁੱਕੇ ਖੜੇ ਆ
ਕੀ ਹੋ ਗਿਆ, ਕੀ ਹੋ ਗਿਆ?
ਪਹਿਲਾਂ ਤਾਂ ਐ ਕੀਤਾ ਸੀ ਨਾ, ਹੁਣ ਕਰ।
ਇੱਧਰ ਬਾਈ ਮੁਕਾਬਲਾ ਕਹ ਰਹੇ ਜੋਰਾ ਜੋਰ ਤੇ ਆ ਪੂਰਾ। ਉਹ ਕਹਿ ਰਿਹਾ ਮੈਂ ਵੱਧ ਮਾਰਨੇ ਆ।
ਬਾਈ। ਬਸ ਯਾਰ ਬਾਈ ਬਸ, ਅੱਜ ਜਿੱਤ ਗਿਆ ਸਾਡਾ ਮੇਰਾ ਵੱਡਾ ਭਰਾ, ਜਿੱਤ ਗਿਆ ਸਾਡਾ ਵੱਡਾ ਭਰਾ।
ਇੱਧਰ ਹੈਪੀ ਦੇ ਕਰਾਤੀ ਬੱਸ ਸ਼ਮੂਲ ਨੇ। ਆ ਦੇਖ, ਇਹ ਚੀਜ਼ਾਂ ਤੁਹਾਡੇ ਲਈ ਨਹੀਂ ਬਣੀਆਂ ਬਾਬੇ।
ਪੰਪ ਹੋ ਗਿਆ, ਪੰਪ ਹੋ ਗਿਆ ਮਾਮੂ ਓਏ।
ਓਏ
ਮਾਮਾ ਲਾ ਤਾਂ ਕੁਛ ਹੋਰ ਰਿਹਾ, ਪੰਪ ਢੋਲਾ ਹੋ ਗਿਆ ਤੇਰਾ।
ਕੀ ਲਾ ਰਹੇ?
ਇਹ ਮੇਰੇ ਹਿਸਾਬ ਨਾਲ ਯਾਰ ਇਹ ਬਜ਼ੁਰਗਾਂ ਵਾਲੀ ਐਕਸਰਸਾਈਜ਼ ਹੈ ਵਿੱਕੀ।
ਓਏ? ਇਹ ਮੈਨੂੰ ਲੱਗਦਾ ਢੂਈ ਵਾਸਤੇ ਹੈ ਨਾ, ਢੂਈ ਦੇ ਕੜਾਕੇ ਨਿਕਲ ਗਏ ਦੋ ਚਾਰ ਮੇਰੇ।
ਹਾਂ
ਆਹਾ, ਦਿਲ ਗਾਰਡਨ ਗਾਰਡਨ ਹੋ ਰਹਾ ਹੈ, ਦਿਲ ਗਾਰਡਨ।
ਹੈਪੀ, ਕਿਹੜੇ ਕਿਹੜੇ ਮਸਲ ਤੇ ਪ੍ਰੈਸ਼ਰ ਪੈ ਰਿਹਾ ਹੈਪੀ?
ਇਹ ਤਾਂ ਬਾਈ ਯਾਰ ਇੱਥੋਂ ਦੀ ਯਾਰ ਵਾਜਾਂ ਜੀ ਆਈ ਨੇ, ਪਤਾ ਨਹੀਂ ਯਾਰ ਕਾਹਦੀ ਆ ਯਾਰ। ਇੱਧਰੋਂ ਵੀ ਆਉਣ ਲੱਗੇ ਹੁਣ ਯਾਰ, ਦੇਖਾ। ਆਹਾ ਆਹਾ ਆਹਾ, ਚਲੋ ਆਇਓ।
ਓਏ ਅੰਕਲ ਸੁੱਟ ਲੈ, ਬੈਠਣਾ ਬਜ਼ੁਰਗ ਉਹਦੇ ਸੁੱਟ ਲੈ। ਆ ਲਓ, ਜਿਵੇਂ ਆਪਣੇ ਵੱਡੇ ਬਜ਼ੁਰਗ ਵੀ ਆ ਲਓ।
ਬਾਈ ਕਿਤੇ ਗੱਲ ਵੀ ਤਾਂ ਪੈ
ਆ ਲਓ ਪਹਿਲੇ
ਗੱਡੀ ਦਿਖਾਓ ਸਾਡੀ ਰੇਲ ਗੱਡੀ, ਦੇਖੋ ਬਾਈ ਜੀ।
ਇਹਦੇ 'ਚ ਜਾ ਸਕਦਾ ਹੈਪੀ ਤੂੰ?
ਹਾਂਜੀ ਹਾਂਜੀ, ਕਿਉਂ ਨਹੀਂ ਜਾ ਸਕਦੇ ਦੱਸੋ ਜੀ।
ਮੈਂ ਵੀ ਨਾਲ ਹੀ ਚੱਲੂ।
ਇਹ ਤੁਹਾਨੂੰ ਚਲਾ ਕੇ ਦਿਖਾਵਾਂਗੇ ਰੇਲ ਗੱਡੀ ਕਿਵੇਂ ਚੱਲਦੀ ਆ, ਆਇਓ ਤੁਹਾਨੂੰ ਦਿਖਾਣੇ ਇੰਜਨ ਅੰਦਰ ਦਾ ਕੀ ਪ੍ਰੋਗਰਾਮ ਹੁੰਦਾ ਹੈ, ਆਇਓ।
ਆ ਜਾਓ ਫਿਰ, ਬਣੇ ਰਹੋ ਸਾਡੇ ਨਾਲ ਬਸ ਐਂ ਤੁਸੀਂ।
ਪਹਿਲਾਂ ਸ਼ੂਟ ਤਾਂ ਕਰ ਚੜ੍ਹਦਿਆਂ ਦਾ,
ਤੇ ਗਾਇਜ਼ ਆ ਸਾਡੇ ਮੁੰਡੇ ਚੜ ਗਏ ਟ੍ਰੇਨ।
ਆ ਜਾਓ ਜੀ।
ਲਿਆਓ ਜੀ ਕੈਮਰਾਮੈਨ, ਕੈਮਰਾ ਫੜਾ ਲਓ।
ਹਾਂਜੀ
ਕੈਮਰਾਮੈਨ ਫੋਕਸ ਕਰੋ ਥੋੜਾ ਜਿਹਾ।
ਵਾਈਡ ਕਰ ਲੈ।
ਹਾਂਜੀ ਜੀ,
ਵੀਰੇ ਅੱਜ ਤੁਹਾਨੂੰ ਦਿਖਾਣੇ ਆ ਰੇਲ ਗੱਡੀ ਦਾ ਅੰਦਰਲਾ ਮਾਹੌਲ, ਇੰਜਨ ਦਾ।
ਅੰਦਰਲਾ ਮਾਹੌਲ ਥੋਲ ਪੂਰਾ ਘੈਂਟ ਸੀ, ਜਿਹੜੇ ਚੋਰ ਚੱਕੇ ਨੇ ਸਾਰਾ ਕੁਝ ਪੱਟ ਕੇ ਲੈ ਗਿਆ।
ਘੈਂਟ ਆ ਬਾਈ।
ਦੇਖੋ ਮੀਟਰ ਮੋਟਰ ਤਾਰਾਂ ਲੈਣਾ ਦੇਣਾ, ਉਰ ਤੱਕ ਦੇ ਐਲਈਡੀ ਬੱਲਾ ਵੀ ਪੱਟ ਕੇ ਲੈ ਗਏ ਇਹਨਾਂ ਦੇ ਯਾਰ।
ਹਾਂ ਪਤਾ ਕਰੋ ਕੌਣ ਲੈ ਕੇ ਗਿਆ ਇਹ ਸਾਰਾ ਕੁਝ, ਫੇਰ ਹੀ ਗੱਡੀ
ਬਾਕੀ ਸਮਝ ਤੋਂ ਬਾਹਰ ਹੋ ਪਿਆ ਕੰਮ। ਆ ਬਟਨ
ਕਿਹੜੀ ਗੱਡੀ ਹੋ ਬਾਈ ਸਾਡੀ?
ਚੱਲੂਗੀ ਹੁਣ।
ਆਏ ਘੁੰਮਦਾ ਓਏ।
ਆ, ਇਹ ਟ੍ਰੇਨ ਦਾ ਦੇਖੋ ਸਟੀਅਰਿੰਗ ਹੁੰਦਾ ਹੁੰਦਾ ਹੈ।
ਆਹ ਕੀ ਸ਼ਾਇਆ ਓਏ?
ਇਹ ਸ਼ੀਸ਼ਾ ਲੱਗਿਆ ਹੁੰਦਾ ਉਰੇ
ਨਹੀਂ ਨਹੀਂ, ਆ ਦੂਰਬੀਨ ਹੈ,
ਆਹ ਦੇਖੋ ਵੀਰੇ, ਇੱਧਰਲਾ ਮਾਹੌਲ ਵੀ ਦੇਖੋ ਤੁਸੀਂ।
ਅੰਦਰ ਜਾ ਕੇ।
ਪੱਖਾ ਲੱਗਿਆ ਹੋਇਆ ਦੇਖੋ ਅੰਦਰ ਹਨਾ। ਤੇ ਆ ਇਹ ਆ ਸਟੀਅਰਿੰਗ ਹੈ, ਆ ਸਟੀਅਰਿੰਗ ਹੈ,
ਆਹ ਸ਼ੀਸ਼ਾ ਲੈ ਕੇ, ਆਹ ਹੈਗਾ ਸ਼ੀਸ਼ਾ ਬਸ।
ਗੇਟ ਤਾਂ ਬੰਦ ਕਰੋ, ਸਟਾਰਟ ਕਰੋ ਫਿਰ।
ਸਟੀਅਰਿੰਗ। ਆ ਦੇਖੋ ਵੀਰ, ਬਟਨ ਬਟਨ ਬਾਬਾ ਕਾਫੀ ਲੱਗਿਆ ਹੋਇਆ ਕੁਝ।
ਹੈਪੀ ਤੈਨੂੰ ਅਸੀਂ ਪੈਸੇ ਦਵਾਂਗੇ ਯਾਰ, ਇਹਦੇ ਗੇਅਰ ਗੂਰ ਜੇ ਲੱਭ ਪਹਿਲਾਂ ਕਿੱਥੇ ਆ।
ਗੇਰ ਆ ਬਾਈ ਆ ਸੀਗਾ,
ਇਹ ਗੇਅਰ ਨਹੀਂ ਹੈ ਯਾਰ।
ਉਹ ਤਾਰਾਂ ਐ ਪਟਕੇ ਨਾ ਲੈ ਜੀ।
ਹੋਰ ਕੀ ਸੀਗਾ?
ਉਹ ਮਾਮਾ ਇਹ ਆਟੋ ਥੋੜੀ ਹੈ ਜਿਹੜਾ ਹੈਂਡ ਬ੍ਰੇਕ ਚੱਕੀ ਜਾਂਦਾ ਤਾਂ ਨੂੰ।
ਅੱਛਾ ਮਿਲਿਆ ਕਿੱਥੇ ਭਾਈ? ਉਹ ਏ ਗੇਰ ਹੈ।
ਆਹ ਕੀ ਸ਼ੈ ਓਏ?
ਆ ਉਹੀ ਸੈ ਪਹਿਲੇ ਵਾਲੀ।
ਦੇਖੋ ਯਾਰ,
ਯਾ ਕੋ ਜਾ ਰਹਾ।
ਮਾਰ ਕੋ ਜਾ ਰਹਾ ਹੂੰ ਚਲੋ।
ਆ ਦੇਖੋ ਵੀਰ, ਜਿਵੇਂ ਤੁਸੀਂ ਦੇਖ ਸਕਦੇ ਹੋ ਨਾ, ਚੱਪਲ ਚੁੱਪਲ ਵਿੱਚ ਹੀ ਸਿੱਟ ਰੱਖੀ ਦੇਖੋ ਗੱਡੀ ਦੇ।
ਆ ਦੇਖਿਓ।
ਇਹਦਾ ਬੋਨਟ ਹੈ।
ਓਹੋ
यहाँ को देखो भाई, यहाँ को देखो, यहाँ को ਦੇਖੋ।
ਦੇਖਿਓ ਯਾਰ ਕੀ ਹਾਲ ਹੋਇਆ ਪਿਆ। ਇਹਨੂੰ ਵੀ ਦੇਖ ਲਓ ਯਾਰ ਨਮੂਨੇ ਨੂੰ ਸਾਡੇ ਨੂੰ। ਇਹ ਹਾਂ ਹੈਪੀ ਹਨੀ ਸੇ
ਆ ਜਾਓ ਬਾਈ ਜੀ, ਮਾਰ ਮਾਰ ਕੇ ਦਿਖਾਵਾਂ ਤੁਹਾਨੂੰ
ਓਏ ਓਏ, ਉਹ ਸਾਹਮਣੇ ਆ ਗਿਆ।
ਮਾਂ ਸਮਾਨ ਉਹਦੇ ਦਿਖਾ ਦੇ ਗੱਡੀ ਵਾਲਾ ਸੀਨ ਹੈ।
ਡਾਈਆਂ। ਚਲੋ ਆਇਓ।
ਡਾਈਆਂ ਮਾਰ ਕੇ ਦਿਖਾਊ ਹੈਪੀ।
ਤੇ ਸਾਡਾ ਵਿੱਕੀ ਭਾਈ ਉਤਰਨ ਲੱਗਿਆ ਹੁਣ ਉੱਤੋਂ ਦੀ। ਆਇਓ ਭਾਈ, ਜਲਦੀ ਆਇਓ।
ਆਪਾਂ ਇੰਜਨ ਦੇ ਮੂਹਰੇ ਆ ਚੁੱਕੇ ਆ ਬਾਬਿਓ।
ਰਿਸਕ ਹੈ ਤਾਂ ਇਸਕ ਹੈ।
ਇੰਜਣ ਦਾ ਮੂਹਰਲਾ ਹਿੱਸਾ ਦੇਖੋ ਦੋਸਤੋ। ਦੋਸਤੋ, ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਬਠਿੰਡੇ rose garden.
ਵਿੱਚ
ਕੈਮਰਾਮੈਨ ਵਿੱਕੀ ਦੇ ਨਾਲ ਸੈਮਲ,
ਜਿਵੇਂ ਤੁਸੀਂ ਦੇਖ ਸਕਦੇ ਹੋ rose garden 'ਚ ਇੰਨਾ ਘੈਂਟ ਡੱਬਾ ਲਾਇਆ, ਇੰਜਨ ਲਾਇਆ ਹਨਾ, ਸਾਰੇ ਦੇਖੋ ਪੱਟ ਪਈਆਂ ਤਾਰਾਂ ਤੋਂ ਗੱਡੀ ਦਾ।
ਨਾਲ ਹੱਡੀ ਵੀਰ ਤੇ ਹੈਪੀ। ਓਏ ਡਾਈਆਂ ਮਾਰ ਕੇ ਦਿਖਾਊਗਾ, ਚੱਲ ਚੱਲੀਏ।
ਲੈ ਜਾ ਮੇਰੇ ਖਾਣਾ ਬਾਈ ਤੈਨੂੰ ਆਏ ਬਾਈ ਜੀ,
ਹੁਣ ਆਪਣਾ ਹੈਪੀ ਵੀਰ ਲੋਕਾਂ ਦੇ ਸਾਹਮਣੇ ਡਾਈਆਂ ਮਾਰ ਕੇ ਦਿਖਾਊਗਾ, ਪ੍ਰੂਫ ਕਰੂਗਾ ਵੀ ਬਾਈ ਆਪਣਾ ਬਾਂਦਰ ਤੋਂ ਇਨਸਾਨ ਬਣਿਆ।
ਹਾਂ ਹੈਪੀ, ਕਿਸ ਨੂੰ ਬੁਲਾ ਵੀ ਯਾਰ, ਫੇਰ ਹੀ ਮਾਹੌਲ ਬਣੂਗਾ।
2 ਮਿੰਟ ਖੜ ਜਾਓ।
ਨੇੜੋਂ ਲੈ ਕੇ ਜਾ, ਆਵਾਜ਼ ਨਾ।
ਮੈਂ ਆਪੇ ਲੈ ਜਾਊਂਗਾ ਮੈਂ।
ਹਾਂਜੀ, ਤਾਂ ਬਾਈ ਸਾਡੇ ਆਏ ਨੇ ਕਸ਼ਮੀਰ ਤੋਂ।
ਆਸਟ੍ਰੇਲੀਆ ਤੋਂ ਓਏ, ਆਸਟ੍ਰੇਲੀਆ ਤੋਂ ਆਏ ਆ, ਕਸ਼ਮੀਰ
ਕਿੱਥੋਂ ਆਏ ਬਾਈ?
ਕਸ਼ਮੀਰ ਸੇ।
ਸੇ।
ਕਸ਼ਮੀਰ ਤੋਂ ਆਏ ਸਾਡੇ ਬਾਈ।
हाँ जी,
ਤੁਸੀਂ ਕੁਛ ਆਖੋਗੇ ਇੱਥੇ ਬਾਰੇ?
ਬਠਿੰਡੇ ਬਾਰੇ ਵੀਰੇ ਵੀ
ਬਈ ਬਠਿੰਡੇ ਬਾਰੇ ਤੁਹਾਨੂੰ ਕਸ਼ਮੀਰ ਤੋਂ
ਬਠਿੰਡੇ ਬਾਰੇ ਤੁਸੀਂ ਕੁਝ
ये बोलेगा।
कैसे फील हो रहा है यहाँ पे आके?
ਬੋਲੋਗੇ? ਤੁਮ ਕੁਝ ਬੋਲ ਦੋ ਬਾਈ, ਬੋਲ ਦੋ, ਬੋਲ ਦੋ।
क्या बोले?
गलती की जो यहाँ आ गए।
गलती की है अपना कहना, गलती की है किवें भाई, ऐसी क्या मुसीबत आ गई?
गलती की है मतलब? क्यों, क्या हो गया आपके साथ ऐसा?
पढ़ता है ना यहाँ पे, इसलिए ये पढ़ता है ना यहाँ।
क्या पढ़ता है यहाँ पर?
क्या है, पढ़ते हो आप यहाँ पे? कौन सी यूनिवर्सिटी?
आदेश।
आदेश।
आदेश आदेश हॉस्पिटल नहीं है
कौन सी पढ़ाई चल रही है आप?
भाई पूरे बागे बाग ਹੋਏ ਪਏ ਬਾਈ।
फोन आ गया भाई का।
ओए, डॉक्टर होने, डॉक्टर होने, डॉक्टर है ना,
MBBS, हाँ, MBBS।
इंजीनियर कर रहे हो?
ਹਾਂ ਵੀ ਇਹ ਤਾਂ ਭਾਈ ਆਪਣੀ ਦੁਕਾਨ ਤੇ ਵੀ ਆਏ ਮੇਰੇ ਖਿਆਲ ਨਾਲ,
इंजीनियर नहीं, MBBS है।
हाँ,
नहीं नहीं, ये नहीं है, कोई होर होने।
ਕੱਪੜੇ ਲੈਣ ਆਏ ਸੀ,
नहीं नहीं, यहाँ ऐसे घूमने आए हैं।
कपड़े लेने आए।
ਘੁੰਮਣ ਆਏ।
ये एक जैसे लगते हैं ना सभी।
ਚਲੋ ਠੀਕ ਹੈ ਬਾਈ ਜੀ।
ਤੁਸੀਂ ਦੇਖ ਸਕਦੇ ਹੋ ਇੱਕ ਆਪਣਾ ਬੈਠਾ ਦੋਸਤ ਕਾਲੂ।
ਇਹ ਨੁਕਸਾਨ ਵੀ ਕਰ ਦਿੰਦੇ ਆ ਕਈ ਵਾਰ।
ਹਾਂ, ਇਹ ਨੁਕਸਾਨ ਵੀ ਕਰ ਦਿੰਦੇ ਹੈ ਤਾਂ ਮਤਲਬ ਸਿਆਣੇ ਹੁੰਦੇ, ਪਰ ਫਿਰ ਵੀ ਇਹਨੂੰ ਤੁਸੀਂ ਆਪਣਾ ਬਚਾ ਕੇ ਰੱਖਿਆ ਕਰੋ। ਜਿਵੇਂ ਕਿ ਹੁਣ ਆਪਣੇ ਬਾਈ ਮਿਲੇ ਹੁਣ ਯਾਰ।
ਆਹ ਦੇਖੋ ਬਾਈ ਦਾ ਨੁਕਸਾਨ ਕਰਤਾ ਇਹਨੇ,
ਆ ਲੋ, ਆ ਦੇਖੋ ਬਾਈ ਦੇ ਯਾਰ ਬਾਲਾ ਮਤਲਬ ਬਾਵਾ ਲੱਗਿਆ ਕਿ ਕਿਵੇਂ ਲੱਗੀ ਬਈ ਤੁਹਾਡੇ ਇੰਨੀ ਚੋਟ ਯਾਰ?
ਇਹ ਬਾਈ ਅਸੀਂ ਨਾ ਹਾਈਵੇ ਤੇ ਆ ਰਹੇ ਸੀਗੇ, ਰਸਤੇ ਵਿੱਚ ਧੂਈ ਪਾ ਕੇ ਬੰਦੇ ਬੈਠੇ ਸੀਗੇ ਤੇ ਇਹਨਾਂ ਉਹਨਾਂ ਕੋਲ ਤੀੜ ਵੀ ਆ ਕੇ ਬੈਠ ਗਿਆ ਸੇਕਣ ਦਾ ਮਾਰਾ।
ਠੀਕ ਹੈ ਜੀ, ਠੀਕ ਹੈ ਜੀ,
ਜਦੋਂ ਅਸੀਂ ਬਾਈਕ ਲੈ ਕੇ ਜਾ ਰਹੇ ਸੀ, ਅਚਾਨਕ ਸਾਹਮਣੇ ਆ ਗਿਆ।
ਸਾਹਮਣੇ ਆ ਗਿਆ।
ਉਹਨੂੰ ਇਦਾਂ ਲੱਗਿਆ ਕਿ ਕੁਝ ਪਾਣਗੇ ਤੇ ਲਤੜਾ ਗਿਆ ਤੇ ਸਾਡੇ ਝਰੀਟਾਂ ਇਹਨਾਂ ਦੇਖੋ ਬੱਚੇ ਨੇ।
ਨਾਲੇ ਦੇਖੋ ਬਈ ਕੁੱਤੇ ਦੇ ਵੀ ਲੱਗੀ ਹੈ ਨਾ, ਕੁੱਤੇ ਦੇ, ਹਾਂ
ਤਿੰਨ ਜਾਣੇ ਸੀ ਅਸੀਂ, ਤਿੰਨ ਜਾਣੇ ਮੁੰਡੇ ਸੀ ਅਸੀਂ।
ਕੁੱਤੇ ਦਾ ਵੀ ਨੁਕਸਾਨ ਹੋ ਗਿਆ।
ਕੁੱਤੇ ਦਾ ਨੁਕਸਾਨ ਕੁਝ ਨਹੀਂ, ਉਹ ਤਾਂ ਬਚ ਗਿਆ।
ਕੁੱਤੇ ਦਾ ਚੱਲ ਬਚ ਗਿਆ, ਬਚ ਗਿਆ ਬਾਈ ਦੇ, ਪਰ ਬਾਵਾ ਵੱਜੀ। ਦੇਖ ਸਕਦੇ ਹੋ ਤੁਸੀਂ ਜਿਵੇਂ ਕਿ ਭਰਾ ਯਾਰ ਠੰਡ ਹੋਈ ਪਈ ਹੈ ਬਾਵਾ ਹੈ ਨਾ ਯਾਰ, ਤੁਸੀਂ ਉਹਦਾ
ਬਾਈਕ ਦਾ ਵੀ ਪੂਰਾ ਨੁਕਸਾਨ ਹੋ ਗਿਆ।
ਆ ਭਰਾ ਦੇ ਵੀ ਵੱਜੀ ਹੈ ਨਾ,
ਬਚਾ ਕਰਕੇ ਰੱਖਿਆ ਕਰੋ ਯਾਰ। ਬਾਈ ਦੇ ਦੇਖੋ ਯਾਰ ਹੱਥ ਪੈਰ ਕਿਵੇਂ ਕਿੰਨੇ ਛਿੱਲ ਗਏ ਯਾਰ
ਆਹ ਦੇ ਝਰੀਟਾਂ
ਗੋਡੇ ਵੀ ਛਿੱਲੇ ਗਏ ਵਿਚਾਰੇ ਦੇ ਯਾਰ।
ਪਤਾ ਕੀ ਹੋਇਆ ਤੈਨੂੰ?
ਬਾਈ।
ਆਹ ਦੇਖ ਸਕਦੇ ਹੋ, ਸਾਡੇ ਕੋਲ ਵੀਡੀਓ ਹੈਗੀ।
ਹਾਂ ਤੁਸੀਂ ਵੀਡੀਓ ਵੀ ਹੈਗੀ ਆ ਬਾਈ ਕੋਲੇ।
ਨਾ ਤੇ ਸਹਾਰਾ ਅੱਧੇ ਅਸੀਂ ਆਂਦੇ ਬਾਈ।
ਬਾਈ ਮੈਂ ਵੀ ਇੰਨਾ ਹੀ ਕਹਿਣਾ ਚਾਹੂੰਗਾ ਯਾਰ, ਬਚਾ ਕੇ ਸਾਵਧਾਨ ਰਹੋ, ਬਚਾ ਕੇ ਚੱਲਿਆ ਕਰੋ।
ਸਾਵਧਾਨ ਰਹੋ ਵੀਰੇ ਯਾਰ, ਨਾਲੇ ਕੁੱਤਿਆਂ ਦਾ ਬਚਾਅ ਕਰੋ, ਨਾਲੇ ਆਪਦਾ ਕਰੋ।
ਆਹ ਦੇਖੋ ਵੀਡੀਓ,
ਉਹ ਦੇਖੋ ਬਾਈ ਕਿੰਨਾ ਨੁਕਸਾਨ ਹੋ ਗਿਆ ਯਾਰ, ਬਹੁਤ ਵੱਜੀ ਨੇ ਯਾਰ ਬਾਈ ਯਾਰ।
ਦੂਜੀ ਕਿੱਥੇ ਕਰ ਲਾ ਲਾ ਲਾ।
ਦੇਖ ਸਕਦੇ ਹੋ ਬਾਈ ਯਾਰ ਤੁਸੀਂ ਯਾਰ, ਆਹ ਦੇਖੋ ਕਿੰਨੀ ਕਿੰਨੀ ਲੱਗੀ ਯਾਰ ਠੰਡ, ਪਹਿਲਾਂ ਵੈਸੇ ਇੰਨੀ ਹੋਈ ਪਈ ਹੈ।
ਗੋਡੇ ਛਿੱਲੇ ਗਏ ਦੇਖੀ ਬਾਈ ਦੇ ਯਾਰ।
ਗੋਡੇ ਦੋਨੇ ਆ ਬਈ। ਆਹ ਦੇਖੋ।
ਆਹ ਦੇਖੋ ਮੂੰਹ ਤੇ ਵੀ ਕਿੰਨੀ ਵੱਜੀ ਯਾਰ।
ਮੋਟਰਸਾਈਕਲ ਵੀ ਹੌਲਾ ਸੀ। ਹੋਰ ਦੱਸ।
ਤੇ ਤੁਸੀਂ ਸੈਮੂ ਕੀ ਦੱਸਣਾ ਚਾਹੋਗੇ ਕੁਛ ਬਾਈ ਯਾਰ?
ਮੈਂ ਹੀ ਕਹਿਣਾ ਚਾਹੁੰਦਾ ਯਾਰ ਵੀ ਠੰਡ ਬਹੁਤ ਹੈ ਯਾਰ, ਬਾਈ ਹੋਰਾਂ ਨਾਲ ਬਹੁਤ ਗਲਤ ਹੋਇਆ ਯਾਰ। ਕੁੱਤਿਆਂ ਨੂੰ ਵੀ ਸੋਚਣਾ ਚਾਹੀਦਾ ਮਾੜਾ ਮੋਟਾ।
ਕੁੱਤੇ ਦਾ ਕੀ ਸੋਚਣਾ ਚਾਹੀਦਾ? ਚੱਲ ਕੁੱਤੇ ਚੱਲ ਕੀ ਸੋਚਣਗੇ ਨਾ ਇਹ 'ਚ, ਕੁੱਤੇ ਦਾ ਕੀ ਸੋਚਣਗੇ, ਸ਼ਰਾਰਤੀ ਤਾਂ ਹੁੰਦੇ ਆ, ਮਤਲਬ ਸਮਝ ਗਿਆ ਮੈਂ।
ਉਹ ਨਹੀਂ ਨਹੀਂ ਯਾਰ, ਫਿਰ ਵੀ ਸ਼ਰਾਰਤੀ ਹੁੰਦੇ ਆ ਬਾਈ ਇਹ।
ਪਰ ਵੀਰ
ਉਹ ਹੁਣ ਉਹ ਬੈਠਾ ਉਹਦੇ ਛੇੜੀ ਜਾਂਦਾ ਬਾਈ ਹੋਰਾਂ ਨੂੰ।
ਸਾਹਮਣੇ ਬੈਠਾ ਹਲੋ।
ਇਹਨਾਂ ਤੋਂ ਡਰੋ ਭਰਾ।
ਹਾਂ, ਡਰ ਕੇ ਰਹੋ ਇਹਨਾਂ ਤੋਂ। ਆਹ ਹੱਥ ਬੰਨੇ,
ਡਰ ਕੇ ਰਹੋ ਤੇ ਆਪਦਾ ਸਾਵਧਾਨੀ ਨਾਲ ਬਾਈਕ ਚਲਾਓ, ਹੌਲੀ ਚੱਲੋ।
ਇਹਨਾਂ ਨੂੰ ਜਾਣ ਦਿਓ ਪਹਿਲਾਂ, ਫਿਰ ਤੁਸੀਂ ਆਪਦਾ ਟੱਪੋ।
ਹਾਂ, ਤੇ ਕੋਈ ਨਹੀਂ ਤੇ
ਬੇਸ਼ੱਕ ਕਾਹਲੀ ਨਾ ਕਰੋ, ਤੇਜ਼ ਚਲਾਉਣ ਦੀ ਕੋਈ ਲੋੜ ਨਹੀਂ ਬਾਈਕ।
ਹਾਂ, ਕੋਈ ਲੋੜ ਨਹੀਂ ਚਾਹੀਦਾ ਘਰੇ ਆ ਬਾਈ, 10 ਮਿੰਟ ਲੇਟ ਪਹੁੰਚ ਜਾਓ ਹਨਾ, ਪਰ ਆਪਦਾ ਠੀਕ ਪਹੁੰਚ ਜਾਓ ਯਾਰ, ਕਾਲਬਾਜੀ ਨਾ ਕਰੋ ਯਾਰ ਕੋਈ ਵੀ ਭਰਾ।
ਲੇਟ ਪਹੁੰਚੋ, ਕੋਈ ਚੱਕਰ ਨਹੀਂ।
ਪਰ ਬਾਈ ਹੋਰ ਕਾਲਬਾਜੀ ਨਹੀਂ ਕਰਦੇ, ਫੇਰ ਵੀ ਬਾਈ ਦਾ ਨੁਕਸਾਨ ਹੋ ਗਿਆ ਯਾਰ ਬਾਬਾ, ਨੁਕਸਾਨ ਵੀ ਹੋ ਗਿਆ ਤੇ ਸੱਟ ਵੱਟ ਵੱਜੀ ਉਹ ਅਲੱਗ ਹੈ।
ਨੁਕਸਾਨ ਹੋ ਗਿਆ ਬਹੁਤ ਜ਼ਿਆਦਾ ਜੀ।
ਸਾਰਿਆਂ ਨੂੰ ਵੀਰੇ ਘਰ ਦੇ ਉਡੀਕ ਰਹੇ ਹੁੰਦੇ ਆ, ਆਪਦਾ ਸਹੀ ਸਲਾਮਤ ਘਰੇ ਪਹੁੰਚ ਜਾਇਆ ਕਰੋ। ਇਹ ਯਾਦ ਰੱਖਿਆ ਕਰੋ ਵੀ ਘਰੇ ਕਿ ਡੀਕ ਰਿਹਾ ਕੋਈ।
ਹੈਂ ਤੇ ਵੀਰ ਤੁਸੀਂ ਹੁਣ ਆਪਣਾ Accident ਹੋਇਆ, ਉਹ ਘਰੇ ਗਏ ਹੋ ਕਿ ਨਹੀਂ ਗਏ ਹੋ?
ਨਹੀਂ, ਬਸ ਘਰ ਦੇ ਨੇ ਫੋਨ ਆ ਰਿਹਾ, ਜਲਦੀ ਆਇਓ, ਜਲਦੀ ਆਇਓ, ਜਲਦੀ ਆਇਓ। ਕੀ ਕਿੰਨਾ ਕੁ ਨੁਕਸਾਨ ਹੋ ਗਿਆ
ਦੇਖੋ ਯਾਰ, ਹਾਂ ਨੁਕਸਾਨ ਹੋ ਗਿਆ, ਦੇਖੋ ਘਰ ਦੇ ਕਿੰਨੇ ਪਰੇਸ਼ਾਨ ਹੋ ਰਹੇ ਨਾ ਯਾਰ, ਮਤਲਬ ਕਿੰਨੀ ਵੱਜੀ ਬਾਈ ਹੋਰਾਂ ਦੇ ਯਾਰ। ਤੇ ਸੋ ਆਪਦਾ
ਘਰ ਦੇ ਜੀ। ਸਾਡਾ ਮੇਰੇ ਨਾਲ ਦਾ ਮੇਰਾ ਚਾਚਾ ਹੀ ਖੁਦ ਮੈਂਬਰ ਆ, ਪੰਚਾਇਤ ਮੈਂਬਰ, ਉਹ ਵੀ ਕਹਿ ਰਿਹਾ ਜਲਦੀ ਆ ਜਾ ਘਰੇ, ਕਿੰਨਾ ਕੁ ਨੁਕਸਾਨ ਹੋ ਗਿਆ, ਦਿਖਾ ਮੈਨੂੰ ਕੀ ਕਿਤੇ ਸੱਟ ਵੱਜੀ।
ਜੀ ਜੀ ਤੇ ਚੱਲ ਬਾਈ ਯਾਰ ਦੱਸ ਹੁਣ।
ਚਲੋ ਠੀਕ ਹੈ ਵੀਰੇ, ਆਹੀ ਕਹਿੰਦੇ ਆ ਵੀ ਸਾਵਧਾਨ ਰਹੋ ਕੁੱਤਿਆਂ ਤੋਂ।
ਬਾਈ ਯਾਰ ਇਹੀ ਗੱਲ ਕਹਿੰਦੇ ਆ ਵੀ ਬਾਈਕ ਹੌਲੀ ਚਲਾਓ, ਟਾਈਮ ਸਿਰ ਟਾਈਮ ਤੇ ਪਹੁੰਚਣ ਦੀ ਕੋਈ ਲੋੜ ਨਹੀਂ, 10 ਮਿੰਟ ਲੇਟ ਪਹੁੰਚੋ, ਕੋਈ ਚੱਕਰ ਨਹੀਂ, ਵਧੀਆ ਬਾਈਕ ਹੌਲੀ ਚਲਾਇਆ ਕਰੋ,
ਸਹੀ ਹੈ, Accident ਤੋਂ ਬਚਾਅ
ਹਾਂ ਸਹੀ ਗੱਲ ਹੈ ਬਾਈ ਯਾਰ।
ਸਾਵਧਾਨੀ ਨਾਲ ਚੱਲੋ ਰੋਡ ਤੇ।
ਕਰੋ।
ਤੇ ਦੇਖੋ ਹੁਣ ਬਾਈ ਯਾਰ, ਹੁਣ ਬਾਈ ਦਾ ਹੁਣ ਮਨ 'ਚ ਘਬਰਾਹਟ ਹੋ ਰਹੀ ਹੈ ਨਾ, ਘਰੇ ਵੀ ਨਹੀਂ ਜਾ ਰਹੇ, ਘਰ ਦੇ ਵੀ ਟੈਨਸ਼ਨ ਬਣਾਈ ਬੈਠੇ ਹੈ ਨਾ।
ਘਰੇ ਵੀ ਜਾਣਾ ਮੈਂ, ਕੀ ਨੁਕਸਾਨ ਕੀ ਦੱਸਾਂਗੇ ਘਰੇ।
ਤੇ ਬਾਈ ਤੁਸੀਂ ਕਿੱਥੋਂ ਆ ਰਹੇ ਸੀ ਤੇ ਕਿੱਥੇ ਜਾ ਰਹੇ ਸੀ?
ਅਸੀਂ ਜੈਤੋ ਤੋਂ ਆ ਰਹੇ ਸੀ bathinda, ਇੰਟਰਵਿਊ ਦੇਣ ਲਈ ਆਇਆ ਸੀਗਾ।
ਜੈਤੋ ਤੋਂ ਆ ਰਹੇ ਸੀ ਇੰਟਰਵਿਊ ਦੇਣ ਲਈ, ਜੈਤੋ ਤੋਂ ਆਏ ਤੁਸੀਂ ਹੁਣ?
ਹਾਂਜੀ।
ਦੇਖੋ ਬਾਈ ਯਾਰ, ਬੰਦੇ ਬਠਿੰਡੇ ਦੇ ਵੀ ਹੈ ਨਹੀਂ ਬਾਈ ਆਪਣੇ ਹੁਣ ਹੈ ਨਾ, ਬਾਹਰ ਤੋਂ ਆਏ ਹੋਏ ਆ ਯਾਰ। ਤੇ ਬਾਈ ਕਿੱਧਰ ਖੜਾ ਵੀ ਆਪਣਾ?
ਬਾਈਕ ਆ ਪਾਰਕਿੰਗ 'ਚ ਖੜਾ, ਉਹ ਵੀ ਟੁੱਟਿਆ ਸਾਰਾ ਜਮਾਂ,
ਪਾਰਕਿੰਗ 'ਚ ਖੜਾ ਹੈ।
ਉਹ ਵੀ ਟੁੱਟ ਗਿਆ ਯਾਰ, ਨੁਕਸਾਨ ਹੋ ਗਿਆ
ਟੁੱਟ ਗਏ ਸਾਰੇ?
ਸਾਰਾ ਇੰਡੀਕੇਟਰ, ਵਾਇਰ, ਲੈਗ ਗਾਰਡ
ਭਾਰੀ।
ਸਭ ਟੁੱਟ ਗਿਆ ਹੈ।
ਸਾਰਾ ਟੁੱਟ ਗਿਆ ਜਮਾਂ।
ਨੁਕਸਾਨ ਕਾਫੀ ਹੋ ਗਿਆ ਮਤਲਬ ਕਿ ਯਾਰ। ਦੇਖੋ ਬਈ ਆਦਾ ਤੁਸੀਂ ਨਾ ਹੁਣ ਯਾਰ ਤੁਹਾਨੂੰ ਇਸ ਵੀਡੀਓ ਤੋਂ
ਬਈ ਨੁਕਸਾਨ ਤੋਂ ਇਹੀ ਕਹਿੰਦੇ ਆ ਇਸ ਤਾਂ ਵੀ ਹੌਲੀ ਚੱਲੋ ਬਾਈਕ, ਹਾਈਵੇ ਤੇ ਕਾਹਲੀ ਕਰਨ ਦੀ ਕੋਈ ਲੋੜ ਨਹੀਂ, ਜ਼ਿਆਦਾ ਸਪੀਡ ਚਲਾਉਣ ਦੀ ਕੋਈ ਲੋੜ ਨਹੀਂ, 10 ਮਿੰਟ ਲੇਟ ਪਹੁੰਚ ਜਾਓਗੇ ਵਧੀਆ ਹੈਗਾ।
ਹਾਂ ਤੇ ਦੇਖੋ ਹੁਣ ਇਹ ਵੀਡੀਓ ਤੋਂ ਸੰਕੇਤ ਇਹੀ ਮਿਲਦਾ ਬਾਈ, ਕੁੱਤੇ ਜਾਨਵਰਾਂ ਤੋਂ ਸਾਰਿਆਂ ਤੋਂ ਬਚਾ ਕੇ ਚੱਲੋ, ਹੌਲੀ ਚੱਲੋ, 10 ਮਿੰਟ ਘਰੇ ਲੇਟ ਪਹੁੰਚੋ ਕੋਈ ਚੱਕਰ ਨਹੀਂ, ਪਰ ਆਪਦਾ ਸੇਫਟੀ ਨਾਲ ਜਾਓ ਬਾਈ ਯਾਰ,
ਬਚਾਅ ਕਰੋ ਵੱਧ ਤੋਂ
ਹਾਂ, ਇੱਕ ਠੰਡ ਹੈਗੀ ਆ,
ਬਚਾ ਕਰੋ।
ਵੱਧ।
ਹਾਂ ਠੰਡ ਨਾਲ ਇੰਨੀ ਪਈ ਆ ਮੈਂ।
ਠੰਡ ਹੈਗੀ ਆ, ਹੌਲੀ ਚੱਲੋ ਵੀ ਆਪ।
ਠੀਕ ਹੈ ਬਾਈ,
ਠੀਕ ਹੈ, ਧੰਨਵਾਦ।
ਠੰਡ ਦੀਆਂ ਸੱਟਾਂ ਲੋਟ ਨਹੀਂ ਇੰਨੀਆਂ। ਚੰਗਾ ਵੀਰੇ ਸਾਰਿਆਂ ਨੂੰ, ਅੱਗੇ ਜਾਂਦੇ ਆ ਹੁਣ, ਦੇਖਦੇ ਆ ਆਪਾਂ ਬਜ਼ੁਰਗਾਂ ਦਾ ਵੀ ਲੈ ਲਿਆ ਇੰਟਰਵਿਊ, ਹੁਣ ਆ ਭਰਾ ਹੋਰਾਂ ਦਾ ਜਿਹੜਾ ਨੁਕਸਾਨ ਹੋਇਆ ਉਹ ਵੀ ਦਿਖਾਤਾ ਤੁਹਾਨੂੰ।
ਓਕੇ।
ਚਲੋ ਵਿੱਕੀ ਚੱਲੀਏ। ਚੰਗਾ ਵੀਰੇ, ਧੰਨਵਾਦ ਤੁਹਾਡਾ ਯਾਰ,
ਠੀਕ ਹੈ, ਕੋਈ ਮੈਨੂੰ
ਠੀਕ ਹੈ ਬਾਈ ਯਾਰ।
ਆਪਦੇ ਵਿਚਾਰ।
WhatsApp ਕਰਦੀ ਚੰਗਾ।
ਠੀਕ ਹੈ, ਠੀਕ।